ਪੰਜਾਬ ਵਿੱਚ ਹੋਣ ਵਾਲੀਆਂ ਆਗਾਮੀ 4 ਜ਼ਿਮਨੀ ਚੋਣਾਂ ਤੋਂ ਪਹਿਲਾਂ ਮਾਹੌਲ ਸਿਆਸੀ ਤੌਰ ਦੇ ਉੱਤੇ ਪੂਰਾ ਸਰਗਰਮ ਹੈ। ਹਾਲਾਂਕਿ ਹਰਿਆਣਾ ਵਿਧਾਨ ਸਭਾ ਚੋਣ ਆਉਣ ਦੇ ਕਰਕੇ ਸੱਤਾ ਧਿਰ ਖਾਸ ਕਰਕੇ ਉਸ ਦੀ ਡਿਊਟੀ ਆ ਜਿਹੜੀ ਸਾਰੀ ਦੀ ਸਾਰੀ ਉਹ ਆਪਣੀ ਸਮਝ ਰਹੇ ਨੇ ਕਿ ਹਰਿਆਣਾ ਦੇ ਵਿੱਚ ਨਿਭਾਈ ਜਾਵੇ, ਔਰ ਇਹ ਚੋਣਾਂ ਪਹਿਲਾਂ ਸਮਝਿਆ ਜਾ ਰਿਹਾ ਸੀ ਨਾਲੋਂ ਨਾਲ ਹੋ ਜਾਣਗੀਆਂ, ਪਰ ਹੁਣ ਇਸ ਤਰ੍ਹਾਂ ਨਹੀਂ ਹੋਇਆ। ਇਹ ਚੋਣਾਂ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੋ ਸਕਦੀਆਂ ਨੇ, ਮਹੀਨਾ, 2 ਮਹੀਨਾ, 3 ਮਹੀਨੇ ਬਾਅਦ। ਪਰ ਇਸ ਮਸਲੇ ਦੇ ਵਿੱਚ ਹੁਣ ਸਭ ਤੋਂ ਜਿਹੜੀ ਹੌਟ ਸੀਟ ਮੰਨੀ ਜਾ ਰਹੀ ਹੈ ਇਹਨਾਂ 4 ਜ਼ਿਮਨੀ ਚੋਣਾਂ 'ਚ, ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਤੇ ਗਿੱਦੜਬਾਹਾ, ਇਹਨਾਂ ਚਾਰਾਂ ਦੇ ਵਿੱਚੋਂ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ, ਜਿੱਥੇ ਤੱਕ ਹੁਣ ਸਭ ਤੋਂ ਵੱਧ ਸਰਗਰਮੀਆਂ ਹੋਈਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਸੰਗ 'ਚ ਅਸੀਂ ਦੇਖ ਲਈਏ, aam aadmi party ਦੇ ਪ੍ਰਸੰਗ 'ਚ ਅਸੀਂ ਦੇਖ ਲਈਏ, ਜਾਂ ਫਿਰ ਕਾਂਗਰਸ ਦੀਆਂ ਗਤੀਵਿਧੀਆਂ ਦੇ ਪ੍ਰਸੰਗ 'ਚ ਦੇਖ ਲਈਏ। ਹਾਲਾਂਕਿ ਭਾਜਪਾ ਦੀਆਂ ਉੱਥੇ ਗਤੀਵਿਧੀਆਂ ਬਹੁਤ ਘੱਟ ਦੇਖਣ ਨੂੰ ਮਿਲੀਆਂ ਨੇ। ਚਰਚਾ ਜ਼ਰੂਰ ਹੈ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਉਮੀਦਵਾਰ ਭਾਜਪਾ ਬਣਾ ਸਕਦੀ ਹੈ ਗਿੱਦੜਬਾਹਾ ਤੋਂ, ਕਿਉਂਕਿ ਪਹਿਲਾਂ ਵੀ ਉਸ ਹਲਕੇ ਤੋਂ ਬਤੌਰ ਵਿਧਾਇਕ ਆਪਣੀ ਸ਼ੁਰੂਆਤ ਸਿਆਸੀ ਤੌਰ ਤੇ ਕਰ ਚੁੱਕੇ ਨੇ। ਪਰ ਹੁਣ ਗੱਲ ਕਰਦੇ ਹਾਂ ਇੱਥੇ ਦੀਪ ਸਿੱਧੂ, ਸੰਦੀਪ ਸਿੰਘ ਉਰਫ ਦੀਪ ਸਿੱਧੂ, ਜਿਸ ਦੀ 15 ਫਰਵਰੀ 2022 ਨੂੰ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ, ਪਰ ਦੀਪ ਸਿੱਧੂ ਦੇ ਸਮਰਥਕਾਂ ਨੂੰ ਉਸ ਨੂੰ ਸਾਜ਼ਿਸ਼ ਤਹਿਤ ਹੋਇਆ ਇੱਕ ਵੱਡਾ ਕਾਰਨਾਮਾ ਦੱਸਿਆ ਸੀ, ਇੱਕ ਕਾਂਡ ਦੱਸਿਆ ਸੀ। ਕਈ ਦੀਪ ਸਿੱਧੂ ਦੇ ਸਮਰਥਕਾਂ ਨੇ ਉਸ ਨੂੰ ਦੱਸਿਆ ਸੀ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇੱਕ ਕਤਲ ਕੀਤਾ ਗਿਆ, ਪਰ ਰੋਡ ਐਕਸੀਡੈਂਟ ਜਿਹੜਾ ਉਹ ਹੁੰਦਾ ਹੈ ਹਰਿਆਣਾ ਦੇ ਵਿੱਚ। ਇਸ ਮਾਮਲੇ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਹੁਣ ਜਿਹੜੇ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ, ਜਿਹੜੇ ਪੇਸ਼ੇ ਵਜੋਂ ਵਕੀਲ ਨੇ, ਹੁਣ ਉਹਨਾਂ ਨੂੰ ਸਾਂਝੇ ਤੌਰ ਤੇ ਉਮੀਦਵਾਰ ਬਣਾ ਦਿੱਤਾ ਗਿਆ। ਗਿੱਦੜਬਾਹਾ 'ਚ ਕਿੰਨਾ ਹੁੰਗਾਰਾ ਮਿਲੇਗਾ? ਹਾਲਾਂਕਿ ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਹਲਕਾ ਫਰੀਦਕੋਟ ਤੋਂ ਜਿੱਤੇ ਨੇ, ਜਿਹੜਾ ਰਿਜ਼ਰਵ ਹਲਕਾ ਹੈ, ਔਰ ਗਿੱਦੜਬਾਹਾ ਹਲਕਾ ਵੀ ਉਸੇ ਫਰੀਦਕੋਟ ਲੋਕ ਸਭਾ ਹਲਕਾ ਦੇ ਅੰਡਰ ਆਉਂਦਾ ਹੈ, ਔਰ ਉੱਥੇ ਸਭ ਤੋਂ ਵੱਧ ਵੋਟਾਂ ਲਿਜਾਉਣ ਦੇ ਵਿੱਚ ਵੀ ਕਾਮਯਾਬ ਜਿਹੜੇ ਹੋਏ ਸੀ ਉਹ ਸਰਬਜੀਤ ਸਿੰਘ ਖਾਲਸਾ। ਸਰਬਜੀਤ ਸਿੰਘ ਖਾਲਸਾ ਨੇ ਇਸ ਮਾਮਲੇ ਦੇ ਵਿੱਚ ਸਮਰਥਨ ਦੇ ਦਿੱਤਾ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ। ਔਰ ਇੱਥੇ ਹੀ ਐਮਪੀ ਆਜ਼ਾਦ ਇੱਕ ਹੋਰ ਜਿਹੜੇ ਕਿ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ, ਜਿਹੜੇ ਕਿ ਖੁਦ ਭਾਵੇਂ ਆਪਣੇ ਹਲਕੇ ਦੀ ਨੁਮਾਇੰਦਗੀ ਆਗਿਆ ਨਾ ਮਿਲਣ ਕਰਕੇ, ਜੇਲ੍ਹ ਤੋਂ ਬਾਹਰ ਨਾ ਆਉਣ ਕਰਕੇ ਨਹੀਂ ਕਰ ਪਾ ਰਹੇ ਅੰਮ੍ਰਿਤਪਾਲ ਸਿੰਘ, ਪਰ ਉਹਨਾਂ ਦੇ ਮਾਤਾ ਪਿਤਾ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਉਹਨਾਂ ਦੇ ਸਮਰਥਕ ਨੇ ਜਿਹੜੇ ਜਾਂ ਸਪੋਰਟਰ ਨੇ, ਉਹ ਪੂਰੇ ਸਰਗਰਮ ਦਿਖਾਈ ਦਿੰਦੇ ਨੇ। ਰੱਖੜ ਪੁੰਨਿਆਂ ਦੇ ਤੇ ਇੱਕ ਧਾਰਮਿਕ ਸਮਾਗਮ ਜਿਹੜਾ ਕੀਤਾ ਗਿਆ, ਸਟੇਜ ਕੀਤਾ ਗਿਆ, ਸਿਆਸੀ ਤੌਰ ਦੇ ਉੱਤੇ ਪ੍ਰੋਗਰਾਮ ਕੀਤਾ ਗਿਆ, ਉਸ ਨੂੰ ਲੈ ਕੇ ਵੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨੇ ਆਖਿਆ ਕਿ ਉਸ ਦੀ ਵਿੱਚੋਂ ਹੀ ਬੁਖਲਾਹਟ ਵਿੱਚੋਂ ਪੈਦਾ ਹੋਈ ਹੋਈ ਨੀਆ ਦੀਆਂ ਨੇ ਜਿਹੜੀਆਂ ਏਜੰਸੀਆਂ ਨੇ ਰੇਡਾਂ ਮਾਰੀਆਂ ਨੇ ਸਾਡੇ ਰਿਸ਼ਤੇਦਾਰਾਂ ਦੇ, ਸਾਡੇ ਕਰੀਬੀਆਂ ਦੇ, ਕਈਆਂ ਨੂੰ ਤਾਂ ਤਲਬ ਵੀ ਚੰਡੀਗੜ੍ਹ ਕਰ ਲਿਆ। ਉਹਨਾਂ ਨੇ ਵੀ ਸਮਰਥਨ ਦੇ ਦਿੱਤਾ ਮਨਦੀਪ ਸਿੱਧੂ ਨੂੰ, ਦੀਪ ਸਿੱਧੂ ਦੇ ਭਰਾ ਨੂੰ, ਕਿ ਉਹੀ ਸਾਡੇ ਵੱਲੋਂ ਉਮੀਦਵਾਰ ਹੋਣਗੇ। ਹੁਣ ਸਾਂਝੇ ਤੌਰ ਤੇ ਉੱਤੇ ਇੱਕ ਉਮੀਦਵਾਰ, ਜਿਵੇਂ ਕਿ ਪਹਿਲਾਂ ਲੋਕ ਸਭਾ ਚੋਣਾਂ ਚੋਂ 13 ਚੋਂ 2 ਆਜ਼ਾਦ ਉਮੀਦਵਾਰ ਜਿੱਤਦੇ ਨੇ, ਹਲਕਾ ਖਡੂਰ ਸਾਹਿਬ ਤੇ ਹਲਕਾ ਫਰੀਦਕੋਟ। ਹੁਣ ਫਰੀਦਕੋਟ ਦੇ ਅੰਦਰ ਹੀ ਪੈਂਦਾ ਇੱਕ ਵਿਧਾਨ ਸਭਾ ਹਲਕਾ ਜਿੱਥੇ ਰਾਜਾ ਵੜਿੰਗ ਜਿੱਤਣ ਤੋਂ ਬਾਅਦ ਉਹ ਸੀਟ ਖਾਲੀ ਹੁੰਦੀ ਹੈ, ਲੁਧਿਆਣਾ ਤੋਂ ਐਮਪੀ ਬਣੇ, ਤਾਂ ਹੁਣ ਉੱਥੇ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਉਮੀਦਵਾਰ ਬਣਾਏ ਜਾਣ ਦੀ ਗੱਲ ਤੁਰ ਪਈ ਹੈ। ਲਗਭਗ ਜਿਹੜੀ ਹੈ ਉਹਨਾਂ ਨੇ ਘੋਸ਼ਣਾ ਕਰ ਹੀ ਦਿੱਤੀ ਹੈ, ਪਰ ਇਸ ਨੂੰ ਲੈ ਕੇ ਜਦੋਂ ਚੋਣ ਕਮਿਸ਼ਨ ਦੇ ਵੱਲੋਂ ਇਸ ਮਸਲੇ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਕਿਹੜੀ ਤਰੀਕ ਨੂੰ ਚੋਣਾਂ ਹੋਣੀਆਂ ਨੇ, ਕਦੋਂ ਨਾਮਜ਼ਦਗੀ ਪੱਤਰ ਭਰੇ ਜਾ ਸਕਦੇ ਨੇ, ਉਦੋਂ ਅਧਿਕਾਰਤ ਤੌਰ ਦੇ ਉੱਤੇ ਉਹ ਫਿਰ ਸਾਂਝੇ ਉਮੀਦਵਾਰ ਹੋਣਗੇ। ਕਿਸ ਕਿਸ ਤੇ? ਦੋ ਆਜ਼ਾਦ ਐਮਪੀ, ਉਹਨਾਂ ਦੇ ਸਾਂਝੇ ਉਮੀਦਵਾਰ, ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ। ਮਨਦੀਪ ਸਿੱਧੂ ਨੇ ਬੇਸ਼ੱਕ ਸਿਆਸੀ ਤੌਰ ਦੇ ਉੱਤੇ ਸਰਗਰਮੀਆਂ ਬਹੁਤ ਘੱਟ ਕੀਤੀਆਂ ਹੋਣ, ਪਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਖਡੂਰ ਸਾਹਿਬ ਹਲਕੇ ਦੇ ਵਿੱਚ ਵੀ ਔਰ ਫਰੀਦਕੋਟ ਦੇ ਵਿੱਚ ਦੇਖਿਆ ਗਿਆ ਸੀ। ਤਾਂ ਹੁਣ MP Sarabjit Singh Khalsa ਦਾ ਕਹਿਣਾ ਹੈ ਕਿ ਉਹ ਇੱਕ ਤਾਂ ਆਪਣੇ ਲੋਕਾਂ ਦਾ ਜਿਹੜਾ ਗਿੱਦੜਬਾਹਾ ਦੇ ਵਿੱਚ ਵੀ ਉਹਨਾਂ ਨੂੰ ਭਰਪੂਰ ਸਮਰਥਨ ਮਿਲਿਆ ਸੀ ਵੋਟਰਾਂ ਦਾ, ਇੱਕ ਤਾਂ ਉਸ ਦੇ ਲਈ ਉਹ ਧੰਨਵਾਦ ਫਿਰ ਤੋਂ ਕਰਨਾ ਚਾਹੁੰਦੇ ਨੇ, ਔਰ ਦੂਸਰਾ ਮਨਦੀਪ ਸਿੱਧੂ ਦੇ ਲਈ ਉਹ ਵੀ ਖੁਦ ਪ੍ਰਚਾਰ ਕਰਨਗੇ ਔਰ ਹਲਕੇ ਦੇ ਵਿੱਚ ਵਿਚਰਨਗੇ। ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਪ੍ਰਧਾਨ ਮੰਤਰੀ ਬਾਜੇਕੇ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਉਸ ਦੇ ਪਰਿਵਾਰ ਵੱਲੋਂ ਵੀ, ਹਾਲਾਂਕਿ ਉਸ ਦੇ ਬੇਟੇ ਵੱਲੋਂ ਜਿਹੜਾ ਕਿ ਬਹੁਤ ਛੋਟਾ ਹੈ, ਹਾਲੇ ਉਸ ਦੀ ਖੁਦ ਦੀ ਵੋਟ ਨਹੀਂ ਹੈ, ਉਸ ਦੇ ਵੱਲੋਂ ਇੱਕ ਵੀਡੀਓ ਜਾਰੀ ਹੋਇਆ ਸੀ, ਜਿਸ ਤੋਂ ਬਾਅਦ ਚਰਚਾ ਸੀ ਕਿ ਉਹ ਵੀ ਚੋਣ ਲੜ ਸਕਦਾ ਹੈ। ਪਰ ਜੇ ਹੁਣ MP Sarabjit Singh Khalsa ਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੇ ਵੱਲੋਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਸਮਰਥਨ ਦੇ ਦਿੱਤਾ ਗਿਆ, ਤੇ ਇਸ ਦਾ ਮਤਲਬ ਪ੍ਰਧਾਨ ਮੰਤਰੀ ਬਾਜੇਕੇ ਸ਼ਾਇਦ ਉਹ ਗਿੱਦੜਬਾਹਾ ਦੀ ਜ਼ਿਮਨੀ ਚੋਣ ਹੁਣ ਨਾ ਲੜਨ। ਹੋ ਸਕਦਾ ਉਹ ਆਪਣੇ ਪੱਧਰ ਦੇ ਉੱਤੇ ਫੈਸਲਾ ਲੈ ਵੀ ਲੈਣ, ਕਿਉਂਕਿ ਜ਼ਰੂਰੀ ਨਹੀਂ ਕਿ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਵਕਤ NSA ਦੇ ਤਹਿਤ ਡਿਟੈਂਸ਼ਨ ਸੈਂਟਰ ਦੇ ਅੰਦਰ ਨੇ ਉਹਨਾਂ ਦੇ ਮਤਭੇਦ ਨਾ ਹੋਣ, ਉਹਨਾਂ ਦੇ ਆਪਸੀ ਮਤਭੇਦ ਵੀ ਹੋ ਸਕਦੇ ਨੇ, ਪਰ ਉਹਨਾਂ ਦੇ ਉੱਤੇ ਇੱਕੋ ਜਿਹਾ ਜਿਹੜਾ ਕਾਨੂੰਨ ਦੀ ਵਰਤੋਂ ਕੀਤੀ ਗਈ ਹੈ ਉਸ ਨੂੰ ਲੈ ਕੇ ਸਾਂਝੇ ਤੌਰ ਦੇ ਉੱਤੇ ਵਿਰੋਧ ਇੱਕੋ ਜਿਹਾ ਹੀ ਹੈ, ਸਿਆਸੀ ਤੌਰ ਦੇ ਉੱਤੇ ਉਹਨਾਂ ਦੇ ਵਖਰੇਵੇਂ ਹੋ ਸਕਦੇ ਨੇ। ਹੁਣ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜਦੇ ਆ ਕਿ ਨਹੀਂ ਲੜਦੇ ਉਹ ਹਾਲੇ ਕੱਚਾ ਪੱਕਾ ਹੈ, ਪਰ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਲੈ ਕੇ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਘੋਸ਼ਣਾ ਕਰ ਹੀ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਹੁਣ ਉਹ ਚੋਣ ਲੜਨਗੇ ਗਿੱਦੜਬਾਹਾ ਦੀ। ਹਾਲਾਂਕਿ ਉੱਥੇ ਹੀ ਸੁਖਰਾਜ ਸਿੰਘ ਨਿਆਮੀ ਵਾਲਾ ਜਿਹੜੇ ਕਿ ਗੋਲੀकांਡ ਹੋਇਆ ਸੀ ਉਸ ਵਿੱਚ ਸ਼ਿਕਾਰ ਹੋਏ ਸਨ ਤੇ ਉਹਨਾਂ ਦੇ ਜਿਹੜੇ ਪਿਤਾ ਨੇ ਸੁਖਰਾਜ ਸਿੰਘ ਦੇ, ਉਹ ਸ਼ਿਕਾਰ ਹੋਏ ਗੋਲੀ ਦਾ। ਹੁਣ ਸੁਖਰਾਜ ਸਿੰਘ ਜਿਹਨੇ ਲੰਮੇ ਸਮਾਂ ਬਰਗਾੜੀ ਕਾਂਡ ਦੇ ਮਸਲੇ ਵਿੱਚ ਮੋਰਚਾ ਵੀ ਲਾਈ ਰੱਖਿਆ, ਉਹ ਖੁਦ ਵੀ ਚੋਣ ਮੈਦਾਨ ਦੇ ਵਿੱਚ ਨੇ, ਗਿੱਦੜਬਾਹਾ ਦੇ ਵਿੱਚ ਨਿੱਤਰਨਗੇ। ਉਹਨਾਂ ਨੇ ਵੀ ਐਲਾਨ ਕਰ ਦਿੱਤਾ ਸੀ, ਕਿਉਂਕਿ ਜਿਹੜਾ ਆ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਜਿਹੜਾ ਪੀੜਤ ਸੀ ਉਸ ਦਾ ਬੇਟਾ ਹੁਣ ਚੋਣ ਮੈਦਾਨ 'ਚ ਨਿੱਤਰਿਆ। ਬਹਿਬਲ ਕਲਾਂ 14 ਅਕਤੂਬਰ 2015 ਨੂੰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜਾ ਗੋਲੀ ਚੱਲੀ ਸੀ, ਖਿਲਾਫ ਪ੍ਰਦਰਸ਼ਨ ਕਰ ਰਹੇ ਬੇਅਦਬੀ ਦੇ ਘਟਨਾ ਦੇ ਖਿਲਾਫ ਪੁਲਿਸ ਦੁਆਰਾ ਕੀਤੀ ਗਈ ਗੋਲੀਬਾਰੀ ਦੇ ਵਿੱਚ ਦੋ ਸਿੱਖ ਪ੍ਰਦਰਸ਼ਨਕਾਰੀ ਮਾਰੇ ਗਏ ਸਨ, ਜਿਹੜਾ ਕਿ ਇੱਕ ਗੁਰਜੀਤ ਸਿੰਘ ਸੀ, ਦੂਸਰਾ ਫਰੀਦਕੋਟ ਜ਼ਿਲ੍ਹੇ ਦਾ ਨਿਆਮੀਵਾਲਾ ਪਿੰਡ ਦਾ ਕ੍ਰਿਸ਼ਨ ਭਗਵਾਨ ਸਿੰਘ ਸੀ, ਜਿਸ ਦੀ ਮੌਤ ਹੋ ਗਈ। ਤੇ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟੇ ਸੁਖਰਾਜ ਸਿੰਘ ਨੇ ਵੀ ਗਿੱਦੜਬਾਹਾ ਤੋਂ ਚੋਣ ਲੜਨ ਦੀ ਘੋਸ਼ਣਾ ਕੀਤੀ ਹੋਈ ਹੈ। ਹੁਣ ਦੇਖਦੇ ਹਾਂ ਕਿ ਉਹ ਆਪਣੇ ਚੋਣ ਮੈਦਾਨ ਦੇ ਵਿੱਚ ਉਹ ਵੀ ਆਪਣੇ ਵੱਲੋਂ ਨਿੱਤਰੇ ਰਹਿਣਗੇ, ਕਿਉਂਕਿ ਪੰਥਕ ਧਿਰਾਂ ਦੇ ਵੱਲੋਂ ਜੇਕਰ 2 ਤੋਂ 3 ਉਮੀਦਵਾਰ ਉਸ ਸੀਟ ਦੇ ਉੱਤੇ ਆ ਜਾਂਦੇ ਨੇ ਤੇ ਉਸ ਦੇ ਨਾਲ ਪੰਥਕ ਵੋਟ ਜਾਂ ਹਮਦਰਦੀ ਵਾਲੀ ਵੋਟ ਆ ਜਿਹੜੀ ਉਹ ਵੀ ਵੰਡੀ ਜਾ ਸਕਦੀ ਹੈ। ਹਾਲਾਂਕਿ ਡਿੰਪੀ ਢਿੱਲੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਉਹ ਵੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਹੈ, ਉਹਨਾਂ ਦੇ ਆਗੂ ਜਿਹੜੀ ਸੰਭਾਵਨਾ ਸੀ ਕਿ ਟਿਕਟ ਮਿਲ ਸਕਦੀ, ਉਹ ਵੀ ਨਾਰਾਜ਼ ਹੋ ਕੇ aam aadmi party ਵੱਲ ਚਲੇ ਗਏ ਔਰ aam aadmi party ਦੇ ਵੀ ਜਿਹੜੇ ਦਾਅਵੇਦਾਰ ਸਨ ਉਹਨਾਂ ਦੀ ਵੀ ਰੇਸ ਦੇ ਵਿੱਚੋਂ ਜਿਹੜੀ ਹੈ ਉਹ ਰਫ਼ਤਾਰ ਮੱਠੀ ਹੋ ਗਈ ਆ, ਕਿਉਂਕਿ ਸੰਭਾਵਨਾ ਜ਼ਿਆਦਾ aam aadmi party ਦੇ ਵੱਲੋਂ ਡਿੰਪੀ ਢਿੱਲੋਂ ਨੂੰ ਹੀ ਟਿਕਟ ਦੇਣ ਦੇ ਚਰਚੇ ਨੇ। ਹਾਲਾਂਕਿ ਇਸ ਨੂੰ ਲੈ ਕੇ ਬੇਸ਼ੱਕ aam aadmi party ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਹਾਲੇ ਅਸੀਂ ਕੋਈ ਐਲਾਨ ਨਹੀਂ ਕੀਤਾ, ਪਰ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਦੇਖੀਆਂ ਜਾ ਰਹੀਆਂ ਨੇ ਉੱਥੇ ਗਿੱਦੜਬਾਹਾ ਦੇ ਵਿੱਚ ਸਰਕਾਰ ਵੱਲੋਂ ਉਦਘਾਟਨ ਤੇ ਸਰਕਾਰੀ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ, ਪ੍ਰਚਾਰ ਕੀਤਾ ਜਾ ਰਿਹਾ, ਉਸ ਦੇ ਵਿੱਚ ਡਿੰਪੀ ਢਿੱਲੋਂ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਖੜੇ ਹੁੰਦੇ ਨੇ, ਤਾਂ ਹੋ ਸਕਦਾ ਉਹੀ ਉੱਥੋਂ ਚੋਣ ਲੜਨ। ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂ ਕਾਂਗਰਸ ਦੇ ਵੱਲੋਂ ਵੀ ਹਾਲੇ ਤੱਕ ਇਸ ਬਾਬਤ ਇਹੀ ਕਿਹਾ ਜਾ ਰਿਹਾ ਕਿ ਹਾਈ ਕਮਾਂਡ ਨੇ ਫਾਈਨਲ ਮੋਹਰ ਲਾਉਣੀ ਹੈ, ਪਰ ਅਸੀਂ ਜਿਹੜਾ ਵੀ ਉਮੀਦਵਾਰ ਬਣੇਗਾ ਡਟ ਕੇ ਇੱਥੇ ਬਾਕੀ ਸਾਰੀਆਂ ਪਾਰਟੀਆਂ ਦਾ ਮੁਕਾਬਲਾ ਕਰਾਂਗੇ ਔਰ ਸੀਟ ਫਿਰ ਕਾਂਗਰਸ ਦੀ ਝੋਲੀ ਵਿੱਚ ਪਏਗੀ। ਤਾਂ ਭਾਜਪਾ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਟਿਕਟ ਦੇਣੀ ਹੈ ਕਿ ਕਿਸ ਨੂੰ ਦੇਣੀ ਹੈ, ਇਸ ਦੇ ਬਾਰੇ ਵੀ ਹਾਲੇ ਤੈਅ ਨਹੀਂ ਹੋਇਆ, ਪਰ ਉਹਨਾਂ ਦੇ ਵੱਲੋਂ ਸਰਗਰਮੀਆਂ ਬੇਸ਼ੱਕ ਘੱਟ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਜਿੱਥੇ ਸਰਗਰਮੀਆਂ ਕਰ ਰਹੀਆਂ ਨੇ, ਉੱਥੇ ਹੀ ਦੋ ਆਜ਼ਾਦ ਐਮਪੀ ਨੇ ਜਿਹੜੇ ਲੋਕ ਸਭਾ ਮੈਂਬਰ, ਉਹਨਾਂ ਦੇ ਵੱਲੋਂ ਇੱਕ ਤਰ੍ਹਾਂ ਦਾ ਸਮਰਥਨ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਆ ਗਿਆ ਕਿ ਗਿੱਦੜਬਾਹਾ ਤੋਂ ਉਹੀ ਚੋਣ ਲੜਨਗੇ ਤੇ ਉਹਨਾਂ ਦਾ ਹੀ ਸਮਰਥਨ ਦਿੱਤਾ ਜਾਵੇਗਾ। MP ਸਰਬਜੀਤ ਸਿੰਘ ਖਾਲਸਾ ਨੇ ਵੀ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੋਣ ਦੇ ਵਿੱਚ ਗਿੱਦੜਬਾਹਾ ਖਾਸ ਕਰਕੇ ਕੌਣ ਫਤਿਹ ਕਰਦਾ ਹੈ। ਹਾਲਾਂਕਿ NSA ਦੇ ਤਹਿਤ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਨੇ ਉਹਨਾਂ ਦੇ ਵਿੱਚੋਂ ਕੁਲਵੰਤ ਸਿੰਘ ਰਾਉਂਕੇ ਨੇ ਬਰਨਾਲਾ ਤੋਂ ਚੋਣ ਲੜਨ ਦੀ ਘੋਸ਼ਣਾ ਕੀਤੀ ਹੋਈ ਹੈ। ਔਰ ਇਸੇ ਤਰ੍ਹਾਂ ਹੀ ਜਿਹੜਾ ਗੱਲ ਕੀਤੀ ਜਾਵੇ ਡੇਰਾ ਬਾਬਾ ਨਾਨਕ ਦੀ, ਤਾਂ ਉੱਥੋਂ ਦਲਜੀਤ ਕਲਸੀ ਨੇ ਜਿਹੜੇ ਉਹਨਾਂ ਨੇ ਚੋਣ ਲੜਨ ਦੀ ਘੋਸ਼ਣਾ ਕੀਤੀ ਹੋਈ ਹੈ। ਤਾਂ ਚਾਰਾਂ ਸੀਟਾਂ ਦੇ ਵਿੱਚੋਂ 3 ਸੀਟਾਂ ਦੇ ਵਿੱਚ NSA ਦੇ ਤਹਿਤ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਨੇ ਉਹਨਾਂ ਨੇ ਆਪਣਾ ਆਪਣਾ ਫੈਸਲਾ ਹੁਣ ਤੱਕ ਸਿਆਸੀ ਤੌਰ ਤੇ ਗਿੱਦੜਬਾਹਾ ਹਲਕੇ ਦੇ ਲਈ ਸੁਣਾ ਦਿੱਤਾ ਹੈ, ਘੋਸ਼ਣਾ ਕਰ ਦਿੱਤੀ ਹੈ। ਦੇਖਦੇ ਹਾਂ ਕਿ ਗਿੱਦੜਬਾਹਾ ਦੇ ਲੋਕ ਵੋਟਰ ਕਿਸ ਦਾ ਸਮਰਥਨ ਕਰਦੇ ਨੇ, ਕਿਸ ਦੀ ਝੋਲੀ ਵੋਟਾਂ ਦੇ ਨਾਲ ਭਰਦੇ ਨੇ, ਕਿਸ ਨੂੰ ਆਪਣਾ ਨੁਮਾਇੰਦਾ ਬਣਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਂਦੇ ਨੇ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਵੇਗਾ। ਫਿਲਹਾਲ ਅਜੇ ਘੋਸ਼ਣਾ ਨਹੀਂ ਹੋਈ ਚੋਣ ਦੀ, ਉਸ ਤੋਂ ਪਹਿਲਾਂ ਹੀ ਇਹ ਸਿਆਸੀ ਸਰਗਰਮੀਆਂ ਦੱਸ ਰਹੀਆਂ ਨੇ ਕਿ ਕਿੰਨੀ ਦਿਲਚਸਪ ਹੋਣ ਜਾ ਰਹੀ ਹੈ ਗਿੱਦੜਬਾਹਾ ਹਲਕੇ ਦੀ ਜ਼ਿਮਨੀ ਚੋਣ। ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।